ਇੱਕ ਤਾਂ ਸਾਡੀ ਬੁਢਾਪਾ ਪੈਨਸ਼ਨ ਲਾ ਲਓ, ਇੱਕ ਸਾਡੇ ਜਿਹੜੇ ਕਿਸਾਨ ਮਜ਼ਦੂਰਾਂ ਸਿਰ ਕਰਜ਼ਾ ਚੜਿਆ ਹੋਇਆ ਹੈ, ਕਰਜ਼ੇ ਤੇ ਵੀ ਲਕੀਰ ਮਾਰੀ ਜਾਵੇ। ਸਰਕਾਰੀ ਸੈਕਟਰ ਨੇ ਉਹ ਅਸੀਂ ਪ੍ਰਾਈਵੇਟ ਕਿਸੇ ਹਾਲਤ 'ਚ ਨਹੀਂ ਹੋਣ ਦੇਣੇ, ਨਾ ਸਾਡੀਆਂ ਮੰਡੀਆਂ ਅਸੀਂ ਪ੍ਰਾਈਵੇਟ ਹੋਣ ਦੇਣੀਆਂ ਨੇ। ਅਸੀਂ ਸਰਕਾਰੀ ਅਦਾਰੇ ਨੇ ਜਿਹੜੇ ਆਪਦੇ ਸਰਕਾਰੀ ਅਦਾਰੇ ਮੁੜ ਬਹਾਲ ਕਰਾਂਗੇ। ਜਿਵੇਂ ਜਿਹੜੀ ਮੋਦੀ ਹਕੂਮਤ ਹੈ ਉਹਨਾਂ ਨੂੰ ਵੇਚਣ ਲੱਗੀ ਹੋਈ ਹੈ, ਉਹ ਅਸੀਂ ਵੇਚਣ ਨਹੀਂ ਦੇਣੀ।
ਜਿਵੇਂ ਉਸ ਮੋਰਚੇ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਤੇ ਕੇਸ ਪੈ ਗਏ ਤੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਵੀਰ ਸਾਡੇ ਭੈਣਾਂ ਸ਼ਹੀਦ ਹੋ ਗਈਆਂ ਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ ਤੇ ਪਰਿਵਾਰ ਨੂੰ ਨੌਕਰੀ ਦੇਣੀ, ਉਹ ਮੰਗ ਹੈ। ਜਿਹੜੀ ਡਾਂਗ ਵਰ੍ਹਾਈ ਹੈ, ਲਾਠੀ ਚਾਰਜ ਕੀਤਾ, ਅਤਿਆਚਾਰ ਕੀਤਾ ਕਿਸਾਨਾਂ ਤੇ, ਤੇ ਇੱਕ ਸਾਡੇ ਕਿਸਾਨ ਭਰਾ ਨੂੰ ਸ਼ਹੀਦ ਕੀਤਾ ਹੈ।
ਸਾਡੀ ਤਿਆਰੀ ਅਸੀਂ ਫੁੱਲ ਕਰਕੇ ਆਏ ਜੀ, ਸਿਰ ਤੇ ਕੱਫਣ ਬੰਨ੍ਹ ਕੇ ਆਇਆ ਘਰੋਂ, ਕਹਿ ਕੇ ਆਏ ਵੀ ਸਾਡਾ ਆਟੋ ਉੱਤੇ ਕੋਈ ਪਾਣੀ ਨਾ ਪਾਇਓ, ਦੇਖੋ ਕਿਵੇਂ ਉੱਡਦੇ ਆ ਜੀ। ਫਿਰ ਵਾਪਸ ਫੁੱਲ ਤਿਆਰੀ ਕਰਕੇ ਆਏ ਜੀ ਅਸੀਂ ਘਰੋਂ। ਜਿਹੜੀ ਹੁਣ ਮੋਦੀ ਸਰਕਾਰ ਹੈ ਜੀ, ਇਹ ਝੁਕਦੀ ਨਹੀਂ, ਇਹਨੂੰ ਕਿਸਾਨ ਝੁਕਾ ਕੇ ਰਹਿਣਗੇ। ਜਿਹੜੇ ਹੁਣ ਉਹ ਕਿਸਾਨ ਬੈਠੇ ਨੇ ਬਾਰਡਰ ਤੇ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵੀ ਡੇਗੇ ਨੇ ਇਹਨਾਂ ਨੇ, ਪਾਣੀ ਦੇ ਪਿੱਛੇ ਵਾੜਾਂ ਵੀ ਦਿੱਤੀਆਂ ਨੇ। ਸਾਡਾ ਪੁੱਤ ਇੱਕ ਬੇਟਾ ਸਾਡਾ ਸ਼ਹੀਦ ਵੀ ਹੋ ਗਿਆ ਤੇ ਇਹਨਾਂ ਤਸ਼ੱਦਦ ਕੀਤਾ ਮੋਦੀ ਸਰਕਾਰ ਨੇ ਤੇ ਖੱਟਰ ਨੇ, ਗੰਦੇ ਨੇ, ਹਰਾਮਜ਼ਾਦੇ ਨੇ, ਪੂਰਾ ਉਹ ਕਰਿਆ ਇਹਨਾਂ ਤੇ, ਕਿਸਾਨਾਂ ਤੇ ਤਸ਼ੱਦਦ ਕੀਤਾ ਗਿਆ ਜੀ।
ਕਿੰਨੀਆਂ ਕੁ ਬੱਸਾਂ ਤੇ ਕਿੰਨੀਆਂ ਕੁ ਬੀਬੀਆਂ ਜਿਹੜੀਆਂ ਇੱਥੇ ਜਾ
ਦੋ ਸੌ ਬੱਸ ਤਾਂ ਸਾਡੀ ਉਰੇ ਜਾ ਰਹੀ ਹੈ ਜੀ ਸੰਗਰੂਰ ਜ਼ਿਲ੍ਹੇ ਤੋਂ। ਬੀਬੀਆਂ ਵੀ ਬਹੁਤ ਜਾ ਰਹੀਆਂ ਨੇ ਜੀ ਇਹਦੇ ਵਿੱਚ। ਦੇਖੋ ਗਾਹਾਂ ਗਿਣਤੀ ਦਾ ਪਤਾ ਲੱਗੂ ਵੀ ਕਿੰਨੀਆਂ ਕੁ ਨੇ, ਪਰ ਅਸੀਂ ਪੂਰੇ ਹੌਸਲੇ ਬੁਲੰਦ ਕਰਕੇ ਆਏ ਹਾਂ ਜੀ, ਜਿੱਤ ਕੇ ਮੁੜਾਂਗੇ। ਜਿਹੜੇ ਇਹਨੇ ਕਾਨੂੰਨ ਥਾਪੇ ਹੋਏ ਨੇ ਸਾਡੇ ਤੇ, ਸਾਰੇ ਵਾਪਸ ਲਵਾਂਗੇ ਅਸੀਂ। ਤਿੰਨੇ ਕਾਨੂੰਨ ਵਾਪਸ ਲਵਾਂਗੇ, ਐਮਐਸਪੀ ਦੀ ਗਾਰੰਟੀ ਲਵਾਂਗੇ। ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਉਹ ਕੀਤਾ ਸੀ ਕਿਸਾਨਾਂ ਤੇ ਸ਼ਹੀਦ ਕਰਕੇ, ਉਹਨਾਂ ਦੇ ਉਹਨਾਂ ਨੂੰ ਅੰਦਰ ਕਰਵਾ ਕੇ ਛੱਡਾਂਗੇ। ਜਿੰਨੀਆਂ ਵੀ ਸਾਡੀਆਂ ਮੰਗਾਂ ਨੇ ਜੀ, ਸਾਰੀਆਂ ਅਸੀਂ ਵਾਪਸ ਲੈ ਕੇ ਰਹਾਂਗੇ, ਇਹਨਾਂ ਤੋਂ ਪਿੱਛੇ ਨਹੀਂ ਹਟ ਕੇ ਬਹਿੰਦੇ।
ਜਸਬੀਰ ਕੌਰ ਉਗਰਾਹਾਂ, ਬਲਾਕ ਪ੍ਰਧਾਨ ਸੁਨਾਮ।
ਕਿੰਨੀਆਂ ਕੁ ਜਿਹੜੀਆਂ ਪਹਿਲਾਂ ਮੰਗਾਂ ਦੱਸੋ, ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ
ਮੰਗਾਂ ਨੇ ਦੇਖੋ, ਇਹ ਸਾਡੀਆਂ ਮੰਗਾਂ ਤਾਂ ਲਗਾਤਾਰ ਪਹਿਲਾਂ ਹੀ ਸੈਂਟਰ ਨਾਲ ਚੱਲ ਰਹੀਆਂ ਨੇ। ਉਸ ਟਾਈਮ ਵੀ ਦੇਖੋ ਸਾਡੀਆਂ ਮੰਗਾਂ ਨੇ, ਇੱਕ ਤਾਂ ਸਾਡੀ ਬੁਢਾਪਾ ਪੈਨਸ਼ਨ ਲਾ ਲਓ, ਇੱਕ ਸਾਡੇ ਜਿਹੜੇ ਕਿਸਾਨ ਮਜ਼ਦੂਰਾਂ ਸਿਰ ਕਰਜ਼ਾ ਚੜਿਆ ਹੋਇਆ ਹੈ, ਕਰਜ਼ੇ ਤੇ ਵੀ ਲਕੀਰ ਮਾਰੀ ਜਾਵੇ। ਇੱਕ ਸਾਡੀ ਜਿਹੜੀ ਬਿਜਲੀ ਐਕਟ ਦੋ ਸੌ ਵੀਹ ਸੌ ਵੀਹ ਹੈ, ਉਹ ਉਹ ਖਤਮ ਕੀਤਾ ਜਾਵੇ, ਕਿਉਂਕਿ ਬਿਜਲੀ ਹੈ ਜਿਹੜੀ ਇਹ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਨੇ, ਉਹ ਨਹੀਂ ਅਸੀਂ ਹੋਣ ਦੇਣਾ। ਜਿਹੜੇ ਸਾਡੇ ਸਰਕਾਰੀ ਅਦਾਰੇ ਨੇ, ਸਰਕਾਰੀ ਸੈਕਟਰ ਨੇ, ਉਹ ਅਸੀਂ ਪ੍ਰਾਈਵੇਟ ਕਿਸੇ ਹਾਲਤ 'ਚ ਨਹੀਂ ਹੋਣ ਦੇਣੇ, ਨਾ ਸਾਡੀਆਂ ਮੰਡੀਆਂ ਅਸੀਂ ਪ੍ਰਾਈਵੇਟ ਹੋਣ ਦੇਣੀਆਂ ਨੇ। ਅਸੀਂ ਸਰਕਾਰੀ ਅਦਾਰੇ ਨੇ ਜਿਹੜੇ ਆਪਦੇ ਸਰਕਾਰੀ ਅਦਾਰੇ ਮੁੜ ਬਹਾਲ ਕਰਾਂਗੇ। ਜਿਵੇਂ ਜਿਹੜੀ ਮੋਦੀ ਹਕੂਮਤ ਹੈ ਉਹਨਾਂ ਨੂੰ ਵੇਚਣ ਲੱਗੀ ਹੋਈ ਹੈ, ਉਹ ਅਸੀਂ ਵੇਚਣ ਨਹੀਂ ਦੇਣੀ।
ਅੱਜ ਜਿਹੜੇ ਕਿੰਨੀਆਂ ਕੁ ਜਿਹੜਾ ਕਾਫਲਾ ਵੱਡੀ ਗਿਣਤੀ ਬੀਬੀਆਂ ਦਾ
ਦੇਖੋ ਜੀ, ਸਾਡੇ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਦੋ ਸੌ ਬੱਸ ਜਾ ਰਹੀ ਹੈ। ਪੂਰੇ ਮਤਲਬ ਕਿ ਹਜ਼ਾਰ ਤੋਂ ਜ਼ਿਆਦਾ ਟੱਪ ਜੂਗੀ ਆਪਣੀ ਬੱਸ, ਕਿਉਂਕਿ ਆਪਣਾ ਕਾਫਲਾ ਜਿਹੜਾ ਚਾਲੀ ਪੰਜਾਹ ਹਜ਼ਾਰ ਦਾ ਕਾਫਲਾ ਜਾਣਾ ਬੀਬੀਆਂ ਦਾ ਤੇ ਵੀਰਾਂ ਦਾ ਵੀ।
ਕਿੰਨੀ ਕੁ ਯੋਗਦਾਨ ਬੀਬੀਆਂ ਦਾ?
ਬੀਬੀਆਂ ਦਾ ਸਾਡੇ ਅੱਧ ਦਾ ਦੇਖੋ ਯੋਗਦਾਨ ਹੁੰਦਾ, ਜਿਹੜੀ ਸਾਡੀ ਬੀਕੇਯੂ ਉਗਰਾਹਾਂ ਜਥੇਬੰਦੀ ਹੈ, ਉਹਨਾਂ ਨੇ ਸਾਨੂੰ ਬਰਾਬਰ ਦਾ ਹੱਕ ਦਿੱਤਾ ਹੋਇਆ ਹੈ। ਸਾਡੀਆਂ ਬੀਬੀਆਂ ਅੱਧ ਦੇ ਨਾਲ ਉਹਨਾਂ ਦੇ ਨਾਲ ਜਾਂਦੀਆਂ ਨੇ, ਬਰਾਬਰ ਵੀਰਾਂ ਨਾਲ ਮੋਢਾ ਮੋਢਾ ਲਾ ਕੇ। ਹਾਂ, ਅਸੀਂ ਆਪਦਾ ਰਾਸ਼ਨ ਪਾਣੀ ਹਰ ਟਾਈਮ ਆਪਦੇ ਨਾਲ ਰੱਖਦੇ ਹਾਂ, ਤਿਆਰ ਰੱਖਦੇ ਹਾਂ, ਸਾਨੂੰ ਕਿਸੇ ਦਾ ਮੁਹਤਾਜ ਹੋਣ ਦੀ ਲੋੜ।
ਬਹੁਤ ਬਹੁਤ ਧੰਨਵਾਦ ਜੋ ਕਿ ਬੀਬੀਆਂ ਵੱਲੋਂ ਜਾਣਕਾਰੀ ਦਿੱਤੀ ਗਈ। ਹੁਣ ਤੁਸੀਂ ਦੇਖ ਸਕਦੇ ਹੋ LBS NEWS ਦੇ ਰਾਹੀਂ ਕਿ ਕਿਸਾਨਾਂ ਵੱਲੋਂ ਸਾਹਮਣੇ ਦੇਖ ਸਕਦੇ ਹੋ ਕਿ ਪੂਰਨ ਤੌਰ ਤੇ ਬੀਕੇਯੂ ਉਗਰਾਹਾਂ ਗਰੁੱਪ ਦੇ ਵੱਲੋਂ ਇਕੱਤਰ ਹੋ ਕੇ ਦਾਣਾ ਮੰਡੀ ਮੂਨਕ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ LBS NEWS ਦੇ ਰਾਹੀਂ, ਜੋ ਕਿ ਸਾਹਮਣੇ ਤੁਸੀਂ ਜਿਹੜੀਆਂ ਬੱਸਾਂ ਦੇ ਉੱਤੇ ਕਿਸਾਨ ਪਹੁੰਚ ਕੇ ਇੱਥੇ ਇੱਕ ਵਾਰ ਇਕੱਠੇ ਹੋ ਕੇ ਦਿੱਲੀ ਮਹਾਪੰਚਾਇਤ ਨੂੰ ਜਿਹੜੇ ਚਾਲੇ ਉਹ ਪਾਏ ਜਾਣਗੇ। ਤੁਸੀਂ ਦੇਖ ਰਹੇ ਹੋ LBS NEWS ਦੇ ਰਾਹੀਂ ਤਸਵੀਰਾਂ ਸਾਹਮਣੇ ਪੂਰਨ ਤੌਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਮੂਨਕ ਦਾਣੇ ਮੰਡੀ ਦੀਆਂ ਤਸਵੀਰਾਂ ਹਨ ਜੋ ਤੁਸੀਂ ਦੇਖ ਸਕਦੇ ਹੋ ਸਾਹਮਣੇ। ਆਪਾਂ ਹੋਰ ਕਿਸਾਨ ਆਗੂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕਿ ਹਾਂ ਜਥੇਦਾਰ ਜੀ, ਆਪਾਂ ਕਿੱਥੇ ਵੱਲ ਨੂੰ ਚੱਲੇ ਪਾ ਰਹੇ ਜੀ, ਕਿਹੜੀ
ਅਸੀਂ ਪਿੰਡ ਮਕੋੜ ਸਾਹਿਬ ਤੋਂ ਆ ਰਹੇ ਹਾਂ ਸਰ, ਦਿੱਲੀ ਵੱਲ ਨੂੰ ਚੱਲਦੇ ਹਾਂ ਸਰ। ਇੱਥੇ ਉਹ ਧਾਨ ਸਾਹਿਬ ਤੋਂ, ਧਾਨ ਸਾਹਿਬ ਤੋਂ ਨਰਮਾਣਾ ਜੀਂਦ ਰੋਹਤਕ ਸਿੱਧਾ ਦਿੱਲੀ ਨੂੰ।
ਬਸ ਇਸਕੇ ਗੈਲ ਹੀ ਚੱਲਾਂਗੇ ਜੀ, ਇਕੱਠੇ ਹੀ ਆ ਅਸੀਂ ਸਾਰੇ।
ਹਾਂ, ਬੋਲ ਭਰ ਬੋਲਦੇ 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 ਕਹਿੰਦੇ ਦਿੱਲੀ ਜਾ ਰਹੇ ਆ।
ਜਿਹੜਾ ਆਪਣਾ ਪ੍ਰੋਗਰਾਮ ਹੈ, ਇਹ ਕਿੱਥੋਂ ਦਾ ਪ੍ਰੋਗਰਾਮ ਹੈ, ਕੀ ਪ੍ਰੋਗਰਾਮ ਹੈ ਇਹਦੇ ਬਾਰੇ?
ਇਹ ਜੀ ਮੂਨਕ ਬਲਾਕ ਦੇ ਸਾਰੀਆਂ ਬੱਸਾਂ ਇਕੱਠੀਆਂ ਕਰਕੇ ਗਿਣਤੀ ਮਿੰਤੀ ਜਾਬਤੇ ਮੁਤਾਬਕ ਤੁਰੇਗੀ।
ਪ੍ਰੋਗਰਾਮ ਹੈ ਜੀ ਅੱਜ ਦਾ ਮਹਾਪੰਚਾਇਤ।
ਮਹਾਂ ਪੰਚਾਇਤ ਹੈ ਜੀ। ਹਾਂ ਹਾਂ, ਉੱਥੇ ਸਾਹਮਣੇ। ਹਾਂਜੀ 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 ਇੱਥੇ ਸਾਰਾ ਜਿੰਨੇ ਬਲਾਕ ਦੀਆਂ ਬੱਸਾਂ ਹੈ, ਗਿਣਤੀ ਮਿਣਤੀ ਸਾਰੀ ਕਿਸੇ ਨੂੰ ਜਾਬਤਾ ਹੈਗਾ ਨਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ L B S news ਦੇ ਨਾਲ ਗੱਲਬਾਤ ਕਰਨ ਦਾ। ਇਸ ਤੋਂ ਉਪਰੰਤ ਆਪਾਂ ਹੋਰ ਆਗੂਆਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਕਿ ਬੜੇ ਵਿਸਤਾਰ ਦੇ ਨਾਲ ਆਪਾਂ ਨੂੰ ਜੋ ਜਾਣਕਾਰੀ ਮਿਲ ਸਕੇ। ਕਿ ਸਾਹਮਣੇ ਤੁਸੀਂ ਮਾਤਾ ਦੇਖ ਸਕਦੇ ਹੋ ਕਿ ਬੜੀ ਇਹ ਪ੍ਰੋਗਰਾਮ ਜੀ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਤੇ ਇਹ ਪ੍ਰੋਗਰਾਮ ਹੈ, ਇਹ ਅੱਜ ਦਿੱਲੀ ਦੇ ਵਿੱਚ ਇੱਕ ਮਹਾਪੰਚਾਇਤ ਕੀਤੀ ਜਾ ਰਹੀ ਹੈ। ਇਹ ਮਹਾਪੰਚਾਇਤ ਸੰਯੁਕਤ ਮੋਰਚਾ ਦੇ ਸੱਦੇ ਤੇ ਹੈ। ਸਾਰੇ ਸਟੇਟਾਂ ਦੇ ਇਸ ਦੇ ਵਿੱਚ ਕਿਸਾਨ ਆਉਣਗੇ। ਇਹਦੀਆਂ ਮੋਰਚੇ ਦੀਆਂ ਉਹ ਮੰਗਾਂ ਨੇ ਜਿਹੜੀਆਂ ਪਹਿਲਾਂ ਤੇਰਾਂ ਮਹੀਨੇ ਮੋਰਚਾ ਲੱਗਿਆ, ਉਦੋਂ ਉਸ ਮੋਰਚੇ ਦੀਆਂ ਰਹਿੰਦੀਆਂ ਮੰਗਾਂ, ਕਿਉਂਕਿ ਉਹ ਮੋਰਚਾ ਆਪਾਂ ਬੰਦ ਨਹੀਂ ਕਰਕੇ ਆਏ ਤੇ ਉਹ ਮੋਰਚਾ ਚੱਲਦਾ ਛੱਡ ਕੇ ਆਏ ਤੇ, ਇਸ ਕਰਕੇ ਚੱਲਦੇ ਮੋਰਚੇ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹ ਮੰਗਾਂ ਨੂੰ ਮਨਵਾਉਣ ਵਾਸਤੇ ਜਿਵੇਂ ਉਸ ਮੋਰਚੇ ਦੇ ਵਿੱਚ ਬਹੁਤ ਸਾਰੇ ਕਿਸਾਨਾਂ ਤੇ ਕੇਸ ਪੈ ਗਏ ਤੇ ਬਹੁਤ ਸਾਰੇ ਕਿਸਾਨ ਨੇ ਜਿਹੜੇ ਵੀਰ ਸਾਡੇ ਭੈਣਾਂ ਸ਼ਹੀਦ ਹੋ ਗਈਆਂ ਤੀਆਂ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ ਤੇ ਪਰਿਵਾਰ ਨੂੰ ਨੌਕਰੀ ਦੇਣੀ, ਉਹ ਮੰਗ ਹੈ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਪਰ ਜਿਵੇਂ ਉੱਥੋਂ ਦੇ ਮੰਤਰੀ ਨੇ ਗੱਡੀ ਚਾੜ੍ਹ ਕੇ ਕਿਸਾਨਾਂ ਨੂੰ ਸ਼ਹੀਦ ਕਰਤਾ, ਉਹਨਾਂ ਨੂੰ ਹਜੇ ਤੱਕ ਸਸਪੈਂਡ ਨਹੀਂ ਕਰਿਆ, ਉਹਨਾਂ ਨੂੰ ਸਜ਼ਾ ਦਿਵਾਉਣੀਆਂ ਨੇ। ਇਸ ਕਰਕੇ ਇਹ ਜਿਹੜੀਆਂ ਮੰਗਾਂ ਨੇ ਪਿਛਲੇ ਰਹਿੰਦੀਆਂ, ਉਹਨਾਂ ਨੂੰ ਮਨਾਉਣ ਵਾਸਤੇ ਆ ਜਿਵੇਂ ਹੁਣ ਦੂਜੀਆਂ ਜਿਹੜੀਆਂ ਆਪਣੀ ਹੋਰ ਭਰਾਤਰੀ ਨਾਲ ਦੀਆਂ ਜਥੇਬੰਦੀਆਂ ਨੇ, ਸਾਥੀ ਜਥੇਬੰਦੀਆਂ, ਕੁਛ ਖਨੌਰੀ ਬਾਰਡਰ ਤੇ, ਕੁਛ ਸ਼ੰਭੂ ਬਾਰਡਰ ਤੇ, ਇੱਥੇ ਉਹਨਾਂ ਨੇ ਹਰਿਆਣੇ ਦੀ ਪੁਲਿਸ ਨੇ ਜਿਹੜੀ ਡਾਂਗ ਵਰਾਈ ਹੈ, ਲਾਠੀ ਚਾਰਜ ਕੀਤਾ, ਅਤਿਆਚਾਰ ਕੀਤਾ ਕਿਸਾਨਾਂ ਤੇ, ਤੇ ਇੱਕ ਸਾਡੇ ਕਿਸਾਨ ਭਰਾ ਨੂੰ ਸ਼ਹੀਦ ਕੀਤਾ, ਉਸ ਦੀਆਂ ਜਿਹੜੀਆਂ ਇਹ ਉਸ ਦੇ ਖਿਲਾਫ ਜਿਹੜਾ ਮੋਰਚੇ ਸਰਕਾਰ ਹੈ ਜਿਹੜੀ ਬਹੁਤ ਜ਼ਬਰ ਕਰ ਰਹੀ ਹੈ, ਉਸ ਦੇ ਵਿਰੋਧ 'ਚ, ਸੈਂਟਰ ਦੇ ਵਿਰੋਧ 'ਚ ਇਹ ਸੰਯੁਕਤ ਮੋਰਚੇ ਵੱਲੋਂ ਹੈ ਜਿਹੜਾ ਇਹ ਦਿੱਲੀ ਦੇ ਵਿੱਚ ਹੈ ਜਿਹੜਾ ਜੰਤਰ ਮੰਤਰ ਦੇ ਵਿੱਚ ਇਹ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ। ਇਸ ਮਹਾਂ ਪੰਚਾਇਤ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਠ ਸੌ ਬੱਸਾਂ ਦਾ ਜਿਹੜਾ ਕਾਫਲਾ ਹੈ ਉਹ ਅਸੀਂ ਲੈ ਕੇ ਜਾ ਰਹੇ ਹਾਂ। ਵਿੱਚ ਸਾਡੀਆਂ ਮਾਵਾਂ ਨੇ, ਵਿੱਚ ਸਾਡੇ ਵੀਰ ਕਿਸਾਨ।
ਜਨਰਲ ਸਕੱਤਰ ਭਾਰਤੀ ਕਿਸਾਨ ਏਕਤਾ ਉਗਰਾਹਾਂ ਬਲਾਕ ਲਹਿਰਾ ਗਾਗਾ।
ਅੱਜ ਜਿਹੜਾ ਇਹ ਕਾਫਲਾ ਇਕੱਠਾ ਹੋਇਆ ਹੈ, ਕਿਸ ਮਕਸਦ ਦੇ ਨਾਲ ਹੋਇਆ ਜੀ, ਕਿੱਥੇ ਨੂੰ ਜਾ ਰਿਹਾ?
ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜੀ ਆਉਣ ਵਾਲੀ ਕੱਲ੍ਹ ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਵਿਖੇ ਪੂਰੇ ਭਾਰਤ ਦੀ ਮਹਾ ਪੰਚਾਇਤ ਹੈ ਜੋ ਕੀਤੀ ਜਾ ਰਹੀ ਹੈ, ਕਿਉਂਕਿ ਭਾਜਪਾ ਹਕੂਮਤ ਜਦੋਂ ਤੋਂ ਸੱਤਾ ਤੇ ਕਾਬਜ਼ ਹੋਈ ਹੈ, ਪਿਛਲੇ ਘੋਲ ਵੇਲੇ ਸਾਡੇ ਨਾਲ ਬਹੁਤ ਧੱਕਾ ਕੀਤਾ ਹੈ। ਉਦੋਂ ਕੁਝ ਮੰਗਾਂ ਸਰਕਾਰ ਕਣੀ ਕਿਸਾਨਾਂ ਦੀਆਂ ਬਣਦੀਆਂ ਤੀਆਂ, ਕੁਝ ਮੰਗਾਂ ਫੌਰੀ ਤੌਰ ਤੇ ਉਤਪੰਨ ਹੋ ਗਈਆਂ ਤੀਆਂ, ਜਿਵੇਂ ਕਿ ਉਸ ਸਮੇਂ ਦੇ ਵਿੱਚ ਜਿਹੜੀ ਐਮ ਐਸ ਪੀ ਦੀ ਮੰਗ ਹੈ, ਸਰਕਾਰ ਨੇ ਮੰਨਿਆ ਸੀ ਵੀ ਅਸੀਂ ਕਮੇਟੀ ਬਣਾਵਾਂਗੇ, ਕਮੇਟੀ ਬਣਾ ਕੇ ਉਸ ਮੰਗ ਨੂੰ ਲਾਗੂ ਕਰਾਂਗੇ। ਸਭ।
ਠੀਕ ਹੈ ਪ੍ਰਧਾਨ ਜੀ, ਇਹ ਗੱਲਾਂ।
ਬਾਈ।
ਇਹ ਦੱਸਦੇ ਅਸੀਂ। ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਕਿ ਰਸਤੇ ਸਾਰੇ ਬੰਦ ਨੇ, ਵੀ ਕਿਹੜਾ ਰਸਤਾ ਚੁਣਿਆ ਜਿਹੜੇ ਵੀ ਦਿੱਲੀ ਪਹੁੰਚੋਗੇ, ਇਹਦੇ ਬਾਰੇ?
ਦੇਖੋ ਜੀ, ਜਿੱਥੇ ਸਾਡੇ ਕਿਸਾਨ ਪਹਿਲਾਂ ਬੈਠੇ ਨੇ ਬਾਰਡਰਾਂ ਤੇ, ਸਿਰਫ ਉਹ ਰਸਤੇ ਬੰਦ ਨੇ।
ਰਸਤਾ ਨਾ ਸਮਝੋ।
ਬਾਕੀ ਰਸਤੇ ਜਿਹੜਾ ਜੀਂਦ ਵਾਲਾ ਇੱਥੋਂ ਰੋਹਤਕ ਵਾਲਾ ਰਸਤਾ ਹੈ, ਉਹ ਬਿਲਕੁਲ ਖੁੱਲ੍ਹਾ ਹੈ। ਇੱਕ ਦੋ ਰਸਤੇ ਛੱਡ ਕੇ ਬਾਕੀ ਸਾਰੇ ਰਸਤੇ ਖੁੱਲ੍ਹੇ ਨੇ ਤੇ ਬਕਾਇਦਾ ਤੌਰ ਤੇ ਉੱਥੇ ਕਿਸਾਨ ਜਾਣਗੇ। ਜੇ ਸਰਕਾਰ ਘੇਰਦੀ ਹੈ ਫਿਰ ਦੇਖਾਂਗੇ, ਵੈਸੇ ਫਿਲਹਾਲ ਅਜੇ ਕੋਈ
ਵੈਸੇ ਤੁਹਾਡੀ ਜਿਹੜੀ ਤਿਆਰੀ ਹੈ, ਉੱਥੇ ਮਹਾਪੰਚਾਇਤ ਕਰਨ ਵਾਪਸੀ ਮੁੜਨ ਦੀ ਹੈ ਜਾਂ ਉੱਥੇ ਤੁਸੀਂ ਰਹੋਗੇ, ਵੀ ਸਾਰਾ ਸਮਾਨ ਤੁਹਾਡੇ ਨਾਲ ਹੈਗਾ ਜਾਂ ਤੁਸੀਂ ਫਿਲਹਾਲ ਬੱਸਾਂ ਲੈ ਕੇ ਇਕੱਲੇ ਆਏ ਹੋ?
ਦੇਖੋ ਜੀ, ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ ਆਲ ਭਾਰਤ ਦਾ। ਫਿਲਹਾਲ ਇਹ ਇੱਕ ਦਿਨ ਵਾਸਤੇ ਪੰਚਾਇਤ ਹੋਣੀ ਹੈ, ਅਜੇ ਕੋਈ ਲਗਾਤਾਰ ਤਲਾ ਨਹੀਂ ਹੈਗਾ। ਜੇ ਕੋਈ ਬਣੂਗਾ, ਜਿਵੇਂ ਸੱਦਾ ਆਊਗਾ, ਉਹਨੂੰ ਫੁੱਲ ਚੜਾਵਾਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ LBS NEWS ਨਾਲ ਗੱਲਬਾਤ ਕਰਨ ਦਾ, ਧੰਨਵਾਦ ਜੀ। ਤੁਸੀਂ ਦੇਖ ਰਹੇ ਹੋ LBS NEWS ਦੇ ਰਾਹੀਂ ਕਿ ਬਹੁਤ ਵੱਡਾ ਜਿਹੜਾ ਆਪਾਂ ਕਾਫਲਾ ਕਹਿ ਸਕਦੇ ਹਾਂ ਬੀਕੇਯੂ ਉਗਰਾਹਾਂ ਗਰੁੱਪ ਵੱਲੋਂ, ਜੋ ਕਿ ਹੁਣੇ ਹੁਣੇ ਆਪਾਂ ਨੇ ਆਗੂਆਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਕਿਹਾ ਹੈ ਕਿ ਲਗਭਗ ਅੱਠ ਸੌ ਦੇ ਕਰੀਬ ਜਿਹੜੀਆਂ ਬੱਸਾਂ ਨੇ ਉਹ ਇਕੱਠੀਆਂ ਹੋ ਕੇ ਪੂਰੇ ਦਾ ਪੂਰਾ ਕਾਫਲਾ, ਜਿਵੇਂ ਕਿ ਵਾਰ-ਵਾਰ ਆਪਾਂ ਦੇਖ ਰਹੇ ਹਾਂ ਕਿ ਦੋ ਦੋ ਮਿੰਟਾਂ ਬਾਅਦ ਬੱਸਾਂ ਆ ਰਹੀਆਂ ਨੇ, ਕਾਫਲਾ ਵੱਧਦਾ ਜਾਂਦਾ ਹੈ। ਬਾਈ ਨੇ ਦੱਸਿਆ ਜਿਵੇਂ ਕਿ ਕਿਸਾਨ ਆਗੂ ਨੇ ਕਿ ਅੱਠ ਸੌ ਦੇ ਕਰੀਬ ਹੈ ਜਿਹੜਾ ਪੂਰਾ, ਮਤਲਬ ਕਿ ਪੂਰਨ ਤੌਰ ਤੇ ਆਪਾਂ ਦੇਖ ਸਕਦੇ ਹਾਂ ਕਿ ਪੂਰਾ ਪ੍ਰਬੰਧ ਬਾਈਆਂ ਨੇ ਬਣਾਇਆ ਹੋਇਆ ਹੈ। ਇਸ ਦੇ ਨਾਲ ਹੀ ਇਹ ਕਹਿੰਦੇ ਵੀ ਮੋਦੀ ਸਰਕਾਰ ਦੇ ਜੋ ਕਾਲੇ ਕਾਨੂੰਨ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਇੱਕ ਦਿਨ ਲਈ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜਿਹੜੀ ਕਾਲ ਹੈ, ਉਹਦੇ ਤੌਰ ਤੇ ਸਾਡੇ ਨਾਲ ਬੀਬੀਆਂ ਤੋਂ ਲਾ ਕੇ ਸਾਰੇ ਮਤਲਬ ਬਜ਼ੁਰਗ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿ ਪੂਰਨ ਤੌਰ ਤੇ ਬੱਸਾਂ ਆਈ ਜਾਂਦੀਆਂ ਨੇ। ਜਿਵੇਂ ਹੁਣੇ ਹੁਣੇ ਦੱਸਿਆ ਕਿ ਘੱਟੋ ਘੱਟ ਸੱਤ ਅੱਠ ਸੌ ਬੱਸ ਦੇ ਕਰੀਬ ਲਗਭਗ ਜਦੋਂ ਇਕੱਠੇ ਹੋ ਗਏ, ਉਸ ਤੋਂ ਬਾਅਦ ਇਹਨਾਂ ਨੇ ਦਿੱਲੀ ਵੱਲ ਨੂੰ ਜਿਹੜੇ ਨੇ ਉਹ ਚਾਲੇ ਪਾਉਣੇ ਨੇ। ਇਸ ਦੇ ਨਾਲ ਹੀ LBS NEWS, ਮੈਂ ਹਾਂ ਬਲਦੇਵ ਸਿੰਘ ਸਰੌ, ਪੱਤਰਕਾਰ ਮੂਨਕ।